ਪੰਜਾਬ ਦੀਆਂ ਮਹਿਲਾਵਾਂ ਨੂੰ ਬੜੀ ਜਲਦੀ Aam Aadmi Party ਦੀ ਸਰਕਾਰ ਆਪਣੇ ਕੀਤੇ ਵਾਅਦੇ ਦੇ ਮੁਤਾਬਕ ਤੇ ਦਿੱਤੀ ਹੋਈ ਗਰੰਟੀ ਦੇ ਮੁਤਾਬਕ 1-1 ਹਜ਼ਾਰ ਰੁਪਈਆ ਜਾਰੀ ਕਰਨ ਜਾ ਰਹੀ ਹੈ। ਦੱਸ ਦਈਏ ਕਿ ਇਹ ਵੱਡਾ ਬਿਆਨ ਮੁੱਖ ਮੰਤਰੀ Bhagwant Maan ਜੀ ਵੱਲੋਂ ਦਿੱਤਾ ਗਿਆ ਹੈ ਅਤੇ ਦੱਸਿਆ ਗਿਆ ਕਿ ਕਦੋਂ ਇਹ ਗਰੰਟੀ ਪੂਰੀ ਕੀਤੀ ਜਾਵੇਗੀ। ਦੱਸ ਦਈਏ ਕਿ ਕੱਲ ਰੋਪੜ ਦੇ ਵਿੱਚ ਆਪਣੀ ਪਾਰਟੀ ਦੇ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਮਲਵਿੰਦਰ ਕੰਗ ਦੇ ਲਈ ਰੋਡ ਸ਼ੋਅ ਕਰ ਰਹੇ ਸੀ Bhagwant Maan ਅਤੇ ਰੋਡ ਸ਼ੋਅ ਦੇ ਦੌਰਾਨ ਉਹਨਾਂ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ ਕਿ ਪੰਜਵੀਂ ਗਰੰਟੀ, ਮੇਨ ਗਰੰਟੀ ਮਹਿਲਾਵਾਂ ਦੇ ਸੰਬੰਧ ਦੇ ਵਿੱਚ 1-1 ਹਜ਼ਾਰ ਰੁਪਏ ਦੀ ਗਰੰਟੀ ਆਉਣ ਵਾਲੇ ਕੁਝ ਹੀ ਸਮੇਂ ਦੇ ਵਿੱਚ ਪਾਰਟੀ ਪੂਰੀ ਕਰਦੀ ਹੋਈ ਨਜ਼ਰ ਆਏਗੀ। ਉਹਨਾਂ ਦੇ ਵੱਲੋਂ ਇਹ ਵੀ ਖੁਲਾਸਾ ਕੀਤਾ ਗਿਆ ਕਿ ਆਖਰ ਇਸ ਬਜਟ ਦਾ ਪ੍ਰਬੰਧ ਕਿੱਥੋਂ ਕੀਤਾ ਜਾਵੇਗਾ। ਸੋ ਉਹਨਾਂ ਨੇ ਆਪਣੇ ਸਪੀਚ ਦੇ ਵਿੱਚ ਮਾਨ ਸਾਹਿਬ ਦੇ ਵੱਲੋਂ ਕਿਹਾ ਗਿਆ ਹੈ ਕਿ ਨਹਿਰੀ ਪਾਣੀ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣਨ ਤੋਂ ਪਹਿਲਾਂ ਸਿਰਫ ਔਰ ਸਿਰਫ 21% ਨਹਿਰੀ ਪਾਣੀ ਦੀ ਜੋ ਵਰਤੋਂ ਹੈ, ਉਹ ਖੇਤਾਂ ਦੇ ਵਿੱਚ ਕੀਤੀ ਜਾਂਦੀ ਸੀ, ਲੇਕਿਨ Aam Aadmi Party ਦੀ ਸਰਕਾਰ ਬਣਨ ਤੋਂ ਬਾਅਦ ਨਹਿਰਾਂ ਨੂੰ ਪੱਕੇ ਕੀਤਾ ਗਿਆ, ਨਾਲਿਆਂ ਨੂੰ ਪੱਕੇ ਕੀਤਾ ਗਿਆ, ਖਾਲੇ ਪੱਕੇ ਕੀਤੇ ਗਏ, ਰਜਵਾਹਿਆਂ ਦੀ ਮੁਰੰਮਤ ਹੋਈ, ਕੱਸੀਆਂ ਦੀ ਮੁਰੰਮਤ ਹੋਈ ਤੇ ਨਾਲ ਹੀ ਨਾਲ ਨਹਿਰੀ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਕਰਨ ਦੇ ਲਈ ਅੰਡਰਗਰਾਉਂਡ ਪਾਈਪਾਂ ਵੀ ਪਾ ਦਿੱਤੀਆਂ ਗਈਆਂ ਤਾਂ ਜੋ ਨਹਿਰੀ ਪਾਣੀ ਨੂੰ ਵੱਧ ਤੋਂ ਵੱਧ ਵਰਤਿਆ ਜਾ ਸਕੇ। ਸੋ ਉਹਨਾਂ ਕਿਹਾ ਕਿ ਹੁਣ 2 ਸਾਲਾਂ ਦੀ ਵਿੱਚ ਪੁਖਤਾ ਪ੍ਰਬੰਧ ਕਰਨ ਦੇ ਨਾਲ ਨਾਲ ਇਹ ਜੋ ਹੁਣ ਪਰਸੈਂਟੇਜ ਹੈ 21 ਤੋਂ ਵੱਧ ਕੇ, ਨਹਿਰੀ ਪਾਣੀ ਦੀ ਵਰਤੋਂ ਦੀ ਪਰਸੈਂਟੇਜ 21 ਤੋਂ ਵੱਧ ਕੇ 59% ਤੱਕ ਹੋ ਗਈ ਹੈ ਤੇ ਆਉਣ ਵਾਲੇ ਅਕਤੂਬਰ ਤੱਕ ਨਹਿਰੀ ਪਾਣੀ ਦੀ ਵਰਤੋਂ ਸਿੰਚਾਈ ਦੇ ਲਈ, ਖੇਤਾਂ ਦੇ ਲਈ, ਖੇਤੀਬਾੜੀ ਦੇ ਲਈ 70% ਤੱਕ ਹੋ ਜਾਵੇਗੀ। ਸੋ ਉਹਨਾਂ ਨਾਲ ਹੀ ਨਾਲ ਇਹ ਵੀ ਖੁਲਾਸਾ ਕੀਤਾ ਕਿ ਜਦੋਂ ਨਹਿਰੀ ਪਾਣੀ ਦੀ ਵਰਤੋਂ 70% ਹੋਣ ਲੱਗ ਗਈ ਤਾਂ ਇਸ ਦੇ ਨਾਲ ਪੰਜਾਬ ਸੂਬੇ ਦੇ ਵਿੱਚ ਚੱਲ ਰਹੇ ਤਕਰੀਬਨ ਤਕਰੀਬਨ ਸਿੰਚਾਈ ਦੇ ਲਈ ਜੋ ਖੇਤਾਂ 'ਚ ਟਿਊਬਵੈੱਲ ਲੱਗੇ ਹੋਏ ਨੇ 14.5 ਲੱਖ, ਉਹਨਾਂ ਦੇ ਵਿੱਚੋਂ 5 ਤੋਂ 6 ਲੱਖ ਜੋ ਟਿਊਬਵੈੱਲ ਨੇ, ਬੋਰਵੈੱਲ ਨੇ, ਉਹ ਬੰਦ ਹੋ ਜਾਣਗੇ। ਸੋ ਵੱਡਾ ਖੁਲਾਸਾ ਮਾਨ ਸਾਹਿਬ ਦੇ ਵੱਲੋਂ ਕੀਤਾ ਗਿਆ ਕਿ ਜਦੋਂ ਇਹ 5 ਤੋਂ 6 ਲੱਖ ਟਿਊਬਵੈੱਲ ਬੰਦ ਹੋ ਗਏ, ਨਹਿਰੀ ਪਾਣੀ ਦੀ ਵੱਧ ਵਰਤੋਂ ਹੋਣ ਲੱਗ ਗਈ, ਤਾਂ ਇਹਨਾਂ ਟਿਊਬਵੈੱਲਾਂ ਨੂੰ ਜੋ bijli subsidy ਦਿੱਤੀ ਜਾ ਰਹੀ ਹੈ, ਉਹ ਸਬਸਿਡੀ ਵੀ ਬੰਦ ਹੋ ਜਾਵੇਗੀ। ਜਦੋਂ ਬੋਰਵੈੱਲ ਬੰਦ ਹੋਣਗੇ, ਟਿਊਬਵੈੱਲ ਬੰਦ ਹੋਣਗੇ, ਤਾਂ ਸਬਸਿਡੀ ਬੰਦ ਹੋਣ ਦੇ ਨਾਲ ਪੰਜਾਬ ਸਰਕਾਰ ਨੂੰ ਤਕਰੀਬਨ ਤਕਰੀਬਨ 6 ਤੋਂ 7 ਹਜ਼ਾਰ ਕਰੋੜ ਰੁਪਏ ਜੋ ਉਹ ਬਚਤ ਹੋਵੇਗੀ। ਤੋਂ ਸਬਸਿਡੀ ਦੀ ਬਚਤ ਦੇ ਇਹਨਾਂ ਪੈਸਿਆਂ ਦੇ ਨਾਲ ਮਹਿਲਾਵਾਂ ਦੇ ਨਾਲ ਕੀਤੀ ਹੋਈ ਜੋ ਗਰੰਟੀ ਹੈ, ਮਹਿਲਾਵਾਂ ਨੂੰ ਦਿੱਤੀ ਗਰੰਟੀ ਹੈ, ਮਹਿਲਾਵਾਂ ਦੇ ਨਾਲ ਕੀਤਾ ਹੋਇਆ 1-1 ਹਜ਼ਾਰ ਰੁਪਏ ਦਾ ਵਾਅਦਾ ਪੂਰਾ ਕਰ ਦਿੱਤਾ ਜਾਵੇਗਾ। ਸੋ ਕੈਲਕੂਲੇਸ਼ਨ ਕਰਦੇ ਹੋਏ ਮਾਨ ਸਾਹਿਬ ਦੇ ਵੱਲੋਂ ਔਰਤਾਂ ਦੇ ਲਈ ਵੱਡਾ ਐਲਾਨ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਬੜੀ ਜਲਦੀ ਅਕਤੂਬਰ ਮਹੀਨੇ ਤੱਕ, ਜੇਕਰ ਉਹਨਾਂ ਮੁਤਾਬਕ ਅਕਤੂਬਰ ਮਹੀਨੇ ਤੱਕ 70% ਨਹਿਰੀ ਪਾਣੀ ਦੀ ਵਰਤੋਂ ਸ਼ੁਰੂ ਹੋ ਜਾਂਦੀ ਹੈ ਤਾਂ 6 ਤੋਂ 7 ਹਜ਼ਾਰ ਕਰੋੜ ਰੁਪਏ ਦੀ bijli subsidy ਹੈ ਜੋ ਉਹ ਬਚਤ ਹੋਵੇਗੀ ਤੇ ਉਹ 6 ਤੋਂ 7 ਹਜ਼ਾਰ ਕਰੋੜ ਰੁਪਏ ਦੇ ਨਾਲ ਮਹਿਲਾਵਾਂ ਨੂੰ ਇਹ ਜਿਹੜਾ ਵਾਅਦਾ ਹੈ, ਇੱਕ ਜੋ ਗਰੰਟੀ ਹੈ, ਉਹ ਪੂਰੀ ਕਰ ਦਿੱਤੀ ਜਾਵੇਗੀ। ਸੋ ਮਹਿਲਾਵਾਂ ਦੇ ਲਈ ਇੱਕ ਵੱਡੀ ਅਨਾਉਂਸਮੈਂਟ ਅਸੀਂ ਕਹਿ ਸਕਦੇ ਹਾਂ। ਤੇ ਉਧਰ ਵਿਰੋਧੀ ਪਾਰਟੀਆਂ ਦੀ ਗੱਲ ਕਰੀਏ, ਵਿਰੋਧੀ ਪਾਰਟੀਆਂ ਲਗਾਤਾਰ ਇਸ ਮੁੱਦੇ ਨੂੰ ਕੈਸ਼ ਕਰਨ ਦੀ ਤਾਕ ਦੇ ਵਿੱਚ ਰਹਿੰਦੀਆਂ ਸੀ। ਸੋ ਲਗਾਤਾਰ ਵਿਰੋਧੀ ਪਾਰਟੀਆਂ ਦੇ ਵੱਲੋਂ ਉਹਨਾਂ ਦੀ ਇਸ ਗਰੰਟੀ ਦੇ ਉੱਪਰ ਸਰਕਾਰ ਨੂੰ ਘੇਰਿਆ ਜਾਂਦਾ ਸੀ ਵੀ ਆਖਰ 2 ਸਾਲ ਬੀਤਣ ਤੋਂ ਬਾਅਦ ਵੀ ਸਰਕਾਰ ਮਹਿਲਾਵਾਂ ਦੇ ਨਾਲ ਧੋਖਾ ਕਿਉਂ ਕਰ ਰਹੀ ਹੈ। ਸੋ ਇਲੈਕਸ਼ਨਾਂ ਦੀ ਗੱਲ ਕਰੀਏ ਤਾਂ ਇਸ ਮਾਮਲੇ ਦੇ ਵਿੱਚ ਵੀ ਸਰਕਾਰ ਨੂੰ ਘੇਰਿਆ ਜਾ ਰਿਹਾ ਸੀ। ਜਿੱਥੇ ਸਬਸਿਡੀ ਦੀ ਗੱਲ ਨੂੰ ਲੈ ਕੇ ਘੇਰਿਆ ਜਾ ਰਿਹਾ ਸੀ, ਉੱਥੇ ਹੀ ਆਪਣੀਆਂ 13 ਸੀਟਾਂ ਦੇ ਵਿੱਚੋਂ ਇੱਕ ਵੀ ਮਹਿਲਾ ਉਮੀਦਵਾਰ ਨਾ ਹੋਣ ਕਾਰਨ ਤੰਜ ਕਸੇ ਜਾ ਰਹੀ ਸਰਕਾਰ ਦੇ ਉੱਪਰ ਕਿ ਮਹਿਲਾਵਾਂ ਦੇ ਗੁੱਸੇ ਦਾ ਸ਼ਿਕਾਰ Aam Aadmi Party ਨੂੰ ਹੋਣਾ ਪਵੇਗਾ। ਤੇ ਨਾਲ ਹੀ ਨਾਲ ਵਿਰੋਧੀ ਇਹ ਵੀ ਕਹਿੰਦੇ ਨਜ਼ਰ ਆ ਰਹੇ ਸੀ ਵੀ ਆਖਰ ਮਹਿਲਾਵਾਂ ਕਿਸ ਆਧਾਰ ਦੇ ਉੱਪਰ Aam Aadmi Party ਨੂੰ ਵੋਟ ਦੇਣਗੀਆਂ। ਲੇਕਿਨ ਹੁਣ ਮਾਨ ਸਰਕਾਰ ਦੇ ਵੱਲੋਂ, CM ਮਾਨ ਦੇ ਵੱਲੋਂ ਖੁਦ ਵੱਡਾ ਐਲਾਨ ਇਸ 1-1 ਹਜ਼ਾਰ ਰੁਪਏ ਨੂੰ ਲੈ ਕੇ ਕੀਤਾ ਗਿਆ ਹੈ ਅਤੇ ਨਾਲ ਹੀ ਨਾਲ ਇਹ ਵੀ ਦੱਸਿਆ ਗਿਆ ਕਿ ਆਖਰ ਇਹ ਜੋ ਬਜਟ ਹੈ ਉਹ ਕਿੱਥੋਂ ਕੱਢਿਆ ਜਾਵੇਗਾ, ਬਜਟ ਕਿੱਥੋਂ ਲਿਆਂਦਾ ਜਾਏਗਾ ਮਹਿਲਾਵਾਂ ਨੂੰ 1-1 ਹਜ਼ਾਰ ਰੁਪਇਆ ਦੇਣ ਦਾ। ਪਰ ਅਜੇ ਤੱਕ ਮਾਨ ਸਰਕਾਰ ਦੇ ਵੱਲੋਂ ਇਹ ਗੱਲ ਦਾ ਖੁਲਾਸਾ ਨਹੀਂ ਕੀਤਾ ਗਿਆ ਕਿ ਇਹ 1-1 ਹਜ਼ਾਰ ਰੁਪਇਆ ਪਿਛਲੇ 2 ਸਾਲਾਂ ਦਾ ਵੀ ਜਾਰੀ ਕੀਤਾ ਜਾਵੇਗਾ ਜਾਂ ਫਿਰ ਆਉਣ ਵਾਲੇ ਸਮੇਂ ਤੋਂ ਜਦੋਂ ਇਹ ਰੁਪਏ ਜਾਰੀ ਹੋਣਗੇ, ਇਹ ਬਜਟ ਉਹਨਾਂ ਕੋਲੇ ਪਹੁੰਚ ਗਿਆ, ਉਦੋਂ ਤੋਂ ਹੀ ਇਹ ਹਜ਼ਾਰ ਹਜ਼ਾਰ ਰੁਪਏ ਦਿੱਤੇ ਜਾਣਗੇ। ਲੇਕਿਨ ਮਾਨ ਸਰਕਾਰ ਦੇ ਵੱਲੋਂ ਆਪਣਾ ਵੱਡਾ ਵਾਅਦਾ, ਵੱਡੀ ਗਰੰਟੀ ਪੂਰੀ ਕਰਨ ਦੇ ਵੱਲ ਕਦਮ ਵਧਾਉਂਦੇ ਹੋਏ CM ਮਾਨ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਹਿਲਾਵਾਂ ਨੂੰ, ਪੰਜਾਬ ਦੀਆਂ ਮਹਿਲਾਵਾਂ ਨੂੰ ਅਤੇ 18 ਸਾਲ ਤੋਂ ਉੱਪਰ ਦੇ ਲੜਕੀਆਂ ਨੂੰ 1-1 ਹਜ਼ਾਰ ਰੁਪਈਆ ਸਰਕਾਰ ਵੱਲੋਂ ਦੇਣੇ ਸ਼ੁਰੂ ਕਰ ਦਿੱਤੇ ਜਾਣਗੇ। ਸੋ ਕੀ ਅਕਤੂਬਰ ਤੋਂ ਬਾਅਦ ਹੁਣ ਇਹ ਪੈਸੇ ਜਾਰੀ ਕੀਤੇ ਜਾਣਗੇ ਜਾਂ ਫਿਰ ਨਹੀਂ? ਇਹ ਖਬਰਾਂ ਦੇ ਉੱਪਰ ਹੋਰ ਜ਼ਿਆਦਾ ਜਾਣਕਾਰੀ ਦੇ ਲਈ, ਅਪਡੇਟ ਦੇ ਲਈ ਤੁਸੀਂ ਬਣੇ ਰਹੋ Rozana Lok Naad TV ਦੇ ਨਾਲ।